ਵਾਹਿਗੁਰੂ ਜੀ। ਰਾਗ ਤਿਲੰਗ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਯਕ ਅਰਜ ਗੁਫਤਮ ਪੇਸ ਤੋ ਦਰ ਗੋਸ ਕੁਨ ਕਰਤਾਰ। ਯਕ ਅਰਜ ਗੁਫਤਮ ਪੇਸ ਤੋ ਦਰ ਗੋਸ ਕੁਨ ਕਰਤਾਰ।
ਇਸੇ ਤਰ੍ਹਾਂ ਹੀ ਵਿਸਰਾਮ ਸੰਪਰਦਾਇ ਵਿੱਚ ਤੋ ਤੇ ਹੀ ਲਾਇਆ ਜਾਂਦਾ ਹੈ। ਯਕ ਮੈਨੇ ਇੱਕ, ਇੱਕ ਅਰਜ ਅਰਦਾਸ ਹੈ, ਗੁਫਤਮ ਮੈਂ ਕਰਦਾ ਹਾਂ, ਪੇਸ਼ ਤੇਰੇ ਅੱਗੇ, ਤੇਰੇ ਦਰਬਾਰ ਵਿੱਚ। ਦਰ ਗੋਸ਼ ਕੁਨ ਕਰਤਾਰ, ਦਰ ਨਾਮ ਹੈ ਦਰਮਿਆਨ ਦਾ, ਵਿੱਚ ਦਾ। ਹੇ ਵਾਹਿਗੁਰੂ, ਆਪਣੇ ਕੰਨਾਂ ਵਿੱਚ ਇਹ ਮੇਰੀ ਅਰਦਾਸ ਸਰਵਣ ਕਰੋ। ਇਸ ਤਰ੍ਹਾਂ ਪਾਠ ਹੈ। ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ ਕੁਨ ਕਰਤਾਰ। ਹਾਂਜੀ।
ਹੱਕਾ ਕਬੀਰ ਕਰੀਮ ਤੂ ਬੇਐਬ ਪਰਵਦਗਾਰ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਦਾਨੀ। ਮਮ ਸਰ ਮੂਏ ਅਜ਼ਰਾਈਲ ਗਿਰਫਤ ਹੈ ਦਿਲ ਹੇਚ ਨਾਦਾਨੀ ਰਹਾਉ। ਜਨ ਪਿਸਰ ਪਦਰ ਬਿਰਾਦਰਾਂ ਜਨ ਪਿਸਰ ਪਦਰ ਬਿਰਾਦਰਾਂ ਕਾਸਨੇਸ ਦਸਤੰਗੀਰ। ਆਖਿਰ ਬੇਅਫਤਮ ਕਸ ਨਾ ਦਾਰਦ ਚੂੰ ਸਵਦ ਤਕਬੀਰ। ਸਭ ਰੋਜ ਗਸਤਮ ਕਰ ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ। ਗਾਹੇ ਨਾ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਬਦ ਬਖਤ ਹਮ ਚੋ ਬਖੀਲ ਗਾਫਿਲ ਬੇਨਜ਼ਰ ਬੇਬਾਕ। ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ।
ਸਾਧ ਸੰਗਤ ਜੀ, ਧੰਨ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਹ ਪਾਵਨ ਸ਼ਬਦ ਮੁੱਲਾਂ ਪਰਥਾਏ ਉਚਾਰਨ ਕੀਤਾ। ਜਿਵੇਂ ਗੋਪਾਲ ਪਾਂਧੇ ਕੋਲ ਪੜ੍ਹਨ ਗਿਆ ਹੋਇਆਂ ਪਿਤਾ ਜੀ ਦੀ ਆਗਿਆ ਮੰਨ ਕੇ ਪਹਿਲੇ ਦਿਨ ਪੜ੍ਹਾਈ ਕਰਕੇ ਤੇ ਦੂਸਰੇ ਦਿਨ ਸਤਿਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਰਾਗ ਦੇ ਵਿੱਚ ਸ਼ਬਦ ਉਚਾਰਨ ਕਰਕੇ ਉਪਦੇਸ਼ ਫਰਮਾਇਆ ਸੀ, ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿਤ ਲੇਖਾਰੀ ਗੁਰ ਪੁੱਛ ਲਿਖ ਵਿਚਾਰ, ਲਿਖ ਨਾਮ ਸਾਲਾਹ ਲਿਖ ਲਿਖ ਅੰਤ ਨਾ ਪਾਰਾਵਾਰ। ਇਉਂ ਪਾਂਧੇ ਨੂੰ ਆਪ ਜੀ ਨੇ ਆਤਮਿਕ ਉਪਦੇਸ਼ ਬਖਸ਼ਿਸ਼ ਕੀਤਾ ਸੀ। ਆਸਾ ਰਾਗ ਵਿੱਚ ਪੱਟੀ ਬਾਣੀ ਉਚਾਰਨ ਕਰਕੇ ਅੱਖਰਾਂ ਦੀ ਸਫਲਤਾ ਰਾਹੀਂ ਪ੍ਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਉਪਦੇਸ਼ ਆਪ ਜੀ ਨੇ ਬਖਸ਼ਿਸ਼ ਕੀਤਾ। ਇਸੇ ਤਰ੍ਹਾਂ ਮੁੱਲਾਂ ਦੇ ਕੋਲੋਂ ਫਾਰਸੀ ਸਿਖਾਉਣ ਦੀ ਇੱਛਾ ਲੈ ਕੇ ਸਤਿਗੁਰੂ ਦੇ ਪਿਤਾ ਬਾਬਾ ਮਹਿਤਾ ਕਾਲੂ ਜੀ ਆਪ ਜੀ ਨੂੰ ਮੌਲਵੀ ਕੋਲ ਲੈ ਕੇ ਗਏ ਸਨ ਔਰ ਪਹਿਲੇ ਹੀ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਇਹ ਪਾਵਨ ਉਪਦੇਸ਼ ਦੇ ਕੇ ਪ੍ਰਮਾਤਮਾ ਦਾ ਪਿਆਰ ਸਮਝਾਇਆ ਸੀ। ਦੁਨੀਆ ਨਾਸਵੰਤ ਹੈ, ਖਤਮ ਹੋਣ ਵਾਲੀ ਹੈ, ਕੋਈ ਇੱਥੇ ਸਥਿਰ ਰਹਿਣ ਵਾਲਾ ਨਹੀਂ, ਕੋਈ ਮਦਦਗਾਰ ਨਹੀਂ। ਇੱਕ ਵਾਹਿਗੁਰੂ ਦਾ ਨਾਮ ਹੀ ਲੋਕ ਪਰਲੋਕ ਦਾ ਸੰਗੀ ਸਾਥੀ ਹੈ। ਉਹਦੇ ਅੱਗੇ ਬੇਨਤੀਆਂ ਕਰੀਏ, ਮਹਾਰਾਜ ਮੈਂ ਆਪ ਜੀ ਦੇ ਦਾਸਾਂ ਦੀ ਚਰਨ ਧੂੜ ਹਾਂ, ਆਪ ਹੀ ਆਪਣੀ ਰਹਿਮਤ ਕਰੋ, ਕਿਰਪਾ ਕਰੋ। ਇਸ ਭਾਵ ਦਾ ਇਹ ਸ਼ਬਦ ਮੁੱਲਾਂ ਪ੍ਰਥਾਏ ਸਤਿਗੁਰੂ ਜੀ ਨੇ ਫਾਰਸੀ ਅੱਖਰਾਂ ਵਿੱਚ ਉਚਾਰਨ ਕੀਤਾ। ਫਾਰਸੀ ਔਰ ਹਿੰਦਕੀ ਦੀ ਇਹ ਰਲਵੀਂ ਮਿਲਵੀਂ ਵੰਨਗੀ ਹੈ ਜੋ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕਰ ਉਪਦੇਸ਼ ਬਖਸ਼ਿਸ਼ ਕੀਤਾ ਹੈ ਔਰ ਗੁਰਮੁਖਾਂ ਦੇ ਪਾਸੋਂ ਆਪ ਜੀ ਨੇ ਇਸ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜਦੋਂ ਕਿਸੇ ਭਾਸ਼ਾ ਨੂੰ ਅਸੀਂ ਉਸੇ ਭਾਸ਼ਾ ਦੇ ਨਿਯਮ ਮੁਤਾਬਕ ਬੋਲੀਏ ਤਾਂ ਉਸ ਦਾ ਉਚਾਰਨ ਉਸ ਭਾਸ਼ਾ ਦੇ ਮੁਤਾਬਕ ਸ਼ੁੱਧ ਹੁੰਦਾ ਹੈ, ਪਰ ਜਦੋਂ ਉਹਨੂੰ ਰਲਵੇਂ ਮਿਲਵੇਂ ਤਰੀਕੇ ਦੇ ਨਾਲ ਬੋਲੀਏ, ਖਾਸ ਤੌਰ ਤੇ ਗੁਰਮੁਖੀ ਅੱਖਰਾਂ ਦੇ ਵਿੱਚ, ਤਾਂ ਉਦੋਂ ਉਚਾਰਨ ਆਪਣੀ ਬੋਲੀ ਦੇ ਹਿਸਾਬ ਨਾਲ ਹੋ ਕੇ ਉਹ ਬੋਲੀ ਬੋਲੀ ਜਾਂਦੀ ਹੈ। ਇਸੇ ਤਰ੍ਹਾਂ ਜੇ ਇਹਨੂੰ ਆਪਾਂ ਫਾਰਸੀ ਦੇ ਲਿਹਾਜ਼ ਨਾਲ ਪੜ੍ਹੀਏ ਤਾਂ ਫਿਰ ਸੱਸੇ ਦੇ ਅੱਖਰ ਵਿੱਚ ਵੀ, ਜੱਜੇ ਦੇ ਅੱਖਰ ਵਿੱਚ ਵੀ ਲੋੜ ਮੁਤਾਬਕ ਬਿੰਦੀਆਂ ਲੱਗਦੀਆਂ ਨੇ।
ਪਰ ਗੁਰਮੁਖੀ ਮੁਤਾਬਕ, ਗੁਰਮੁਖੀ ਲਿਪੀ ਮੁਤਾਬਕ ਪੜ੍ਹਦਿਆਂ ਹੋਇਆਂ ਗੁਰਬਾਣੀ ਵਿੱਚ ਚਰਨ ਬਿੰਦੀ ਬੋਲਣ ਦਾ ਰੁਝਾਨ ਨਹੀਂ, ਇਹ ਮਰਯਾਦਾ ਨਹੀਂ। ਇਸ ਕਰਕੇ ਗੁਰਮੁਖੀ ਲਿਪੀ ਮੁਤਾਬਕ ਇਸ ਦਾ ਉਚਾਰਨ ਹੁੰਦਾ ਹੈ। ਔਰ ਜਿਵੇਂ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਹੋਰਾਂ ਨੇ ਆਪ ਜੀ ਨੂੰ ਉਚਾਰਨ ਸਰਵਣ ਕਰਾਇਆ ਹੈ, ਇਹਦਾ ਉਚਾਰਨ ਇਵੇਂ ਹੀ ਸੁੱਧ ਹੈ। ਸੋ ਉਹਨਾਂ ਨੇ ਸੁੱਧ ਉਚਾਰਨ ਵੀ ਔਰ ਨਾਲ ਵਿਸਰਾਮਾਂ ਦਾ ਵੀ ਖਿਆਲ ਰੱਖ ਕੇ ਪਾਠ ਆਪ ਜੀ ਨੂੰ ਸਰਵਣ ਕਰਾਇਆ ਹੈ। ਇੱਕ ਵਾਰ ਫਿਰ ਖਿਆਲ ਦੇਣ ਦੀ ਕਿਰਪਾਲਤਾ ਕਰਨੀ। ਯਕ ਅਰਜ ਗੁਫਤਮ ਪੇਸ ਤੋ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂ ਬੇਐਬ ਪਰਵਦਗਾਰ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮਸਰ ਮੂਏ ਅਜਰਾਈਲ ਗਿਰਫਤਹਿ ਦਿਲ ਹੇਚ ਨਾ ਦਾਨੀ। ਮੂਏ ਮੂਏ ਪਾਠ ਹੈ, ਮੂਏ ਨਹੀਂ ਕਰ ਦੇਣਾ, ਈੜੀ ਦੀ ਲਾਮ ਨਹੀਂ ਬਣਾ ਦੇਣੀ। ਮਾਮ ਸਰ ਮੂਏ ਅਜਰਾਈਲ ਗ੍ਰਿਫਤ ਹੈ, ਗ੍ਰਿਫਤ ਹੈ ਗੱਗੇ ਸਿਹਾਰੀ ਹੈ, ਬਾਕੀ ਸਾਰੇ ਅੱਖਰ ਮੁਕਤੇ ਨੇ। ਗ੍ਰਿਫਤਹਿ ਨਹੀਂ ਬੋਲਣਾ, ਗ੍ਰਿਫਤਹਿ ਤਾਂ ਹੋਵੇ ਜੇ ਰਾਰੇ ਨੂੰ ਸਿਹਾਰੀ ਹੋਵੇ ਤਾਂ। ਮਮ ਸਰ ਮੂਏ ਅਜਰਾਈਲ ਗ੍ਰਿਫਤਹਿ ਦਿਲ ਹੇਚ ਨਾ ਦਾਨੀ। ਰਹਾਉ। ਜਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤੰਗੀਰ। ਜੇ ਆਪਾਂ ਫਾਰਸੀ ਦੇ ਵਿੱਚ ਪੜ੍ਹੀਏ ਤਾਂ ਇੱਥੇ ਜ਼ਨ ਆਉਂਦਾ ਹੈ। ਜ਼ਨ ਦਾ ਅਰਥ ਹੈ ਇਸਤਰੀ, ਘਰ ਵਾਲੀ। ਪਰ ਆਪਾਂ ਇੱਥੇ ਗੁਰਮੁਖੀ ਵਿੱਚ ਪੜ੍ਹਨਾ ਹੈ, ਇਸ ਲਈ ਜਨ ਉਚਾਰਨ ਆਪਾਂ ਪ੍ਰਮੁੱਖ ਰੱਖਣਾ ਹੈ। ਜਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤੰਗੀਰ, ਆਖਰ ਬਿਅਫਤਮ ਕਸ ਨਾ ਦਾਰਦ ਚੂੰ ਸਵਦ ਤਕਬੀਰ। ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ, ਗਾਹੇ ਨਾ ਨੇਕੀ ਕਾਰ ਕਰਦਮ ਮਾਮ ਈ ਚਿਨੀ ਅਹਵਾਲ। ਬਦ ਬਖਤ ਹਮ ਚੋ ਬਖੀਲ ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਇਉਂ ਉਚਾਰਨ ਪਹਿਲਾਂ ਵੀ ਆਪ ਜੀ ਨੇ ਸਰਵਣ ਕੀਤਾ, ਇਹ ਫਿਰ ਦੁਬਾਰਾ ਦ੍ਰਿੜਤਾ ਦੇ ਵਾਸਤੇ ਪੜ੍ਹਿਆ ਹੈ। ਵਿਸਰਾਮ ਔਰ ਜੋ ਉਚਾਰਨ ਹਨ ਇਹਨਾਂ ਦਾ ਇਸ ਤਰ੍ਹਾਂ ਅਭਿਆਸ ਕਰਨਾ ਜੀ। ਹਾਂਜੀ, ਚਲੋ ਹੁਣ ਆਪਾਂ ਅੱਗੇ ਦਰਸ਼ਨ ਕਰੀਏ ਜੀ।
ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ, ਮੈਂ ਦੇਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮਾਗਉ ਨੀਤਾ ਨੀਤ। ਤਉ ਦਰਸ਼ਨ ਕੀ ਕਰਉ ਸਮਾਇ, ਮੈਂ ਦਰ ਮਾਗਤ ਭੀਖਿਆ ਪਾਇ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ।
ਮਿਰਗ ਮੈਂ, ਇੱਥੇ ਮੈਂ ਪਾਠ ਹੈ, ਮੈਂ ਨਹੀਂ ਕਰਨਾ। ਮਿਰਗ ਮੈਂ ਹਰਣਾ। ਹਾਂਜੀ।
ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ, ਸਰਬ ਸਰੀਰੀ ਚੜਨਾ ਚੜਨਾ। ਚੰਦਨ ਭਗਤਾ ਜੋਤ ਇਨੇਹੀ, ਸਰਬੇ ਪਰਮਲ ਕਰਣਾ। ਕੇ ਪਟ ਭਾਂਡਾ ਕਹੈ ਨ ਕੋਇ, ਐਸਾ ਭਗਤ ਵਰਨ ਮਹਿ ਹੋਇ। ਤੇਰਾ ਨਾਮ ਨਿਵੇ ਰਹੇ ਲਿਵ ਲਾਇ, ਨਾਨਕ ਤਿਨ ਦਰ ਭੀਖਿਆ ਪਾਇ। ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ, ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਰਹਾਉ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ।
ਸਾਧ ਸੰਗਤ ਜੀ, ਅੱਖਰਾਂ ਦਾ ਖਿਆਲ ਰੱਖਣਾ। ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਇਹ ਇੱਕ ਵਾਰ ਗੱਗਾ ਅੱਖਰ ਆਇਆ ਹੈ, ਬਾਕੀ ਗੰਗਾ ਹੈ। ਇਹਨਾਂ ਅੱਖਰਾਂ ਦਾ ਉਚਾਰਨ ਜਿਉਂ ਦਾ ਤਿਉਂ ਕਰਨਾ ਹੈ। ਰੰਗਣ ਰੰਗੈ, ਇਹ ਜਿਹੜੇ ngੰਗੇ ਨਾਲ ਅੱਖਰ ਆਏ ਨੇ, ਇਹਨਾਂ ਨੂੰ ngੰਗੇ ਨਾਲ ਹੀ ਬੋਲਣਾ ਹੈ। ਤੇ ਐਸਾ ਰੰਗ ਨਾ ਡੀਠ, ਇਹ ਗੱਗੇ ਨਾਲ ਆਇਆ, ਇੱਥੇ ਗੱਗੇ ਦਾ ਹੀ ਉਚਾਰਨ ਕਰਨਾ ਹੈ। ਰੰਗਣ ਦੀ ਜਗ੍ਹਾ ਤੇ ਰੰਗਣ ਨਹੀਂ ਬੋਲ ਜਾਣਾ, ਭਾਵ ngੰਗੇ ਦੀ ਜਗ੍ਹਾ ਤੇ ਗੱਗਾ ਨਹੀਂ ਬੋਲਣਾ, ਇਹ ਖਿਆਲ ਰੱਖਣਾ ਔਰ ਪਾਠ ਭੇਦ ਵੱਲ ਖਾਸ ਤੌਰ ਤੇ ਧਿਆਨ ਦੇਣਾ ਜੀ।
ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ ਕਹ, ਨਾਨਕ ਕੀ ਅਰਦਾਸ।
ਇਸ ਪੰਕਤੀ ਦਾ ਆਮ ਤੌਰ ਤੇ ਗਲਤ ਵਿਸ਼ਰਾਮ ਸਾਰੇ ਲਗਾ ਦਿੰਦੇ ਨੇ ਕਿ ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਕਹੋ ਨੂੰ ਇੱਥੇ ਕਹਿਣ ਵਜੋਂ ਵਰਤ ਲੈਂਦੇ ਨੇ, ਪਰ ਇੱਥੇ ਕਹੋ ਦਾ ਅਰਥ ਹੈ ਨੂੰ। ਧੂੜ ਤਿਨਾ ਕੀ ਜੇ ਮਿਲੈ ਜੀ ਕਹੋ, ਮੇਰੇ ਜੀਵ ਆਤਮੇ ਨੂੰ, ਮੇਰੀ ਜ਼ਿੰਦਗੀ ਨੂੰ ਗੁਰਮੁਖਾਂ ਪਿਆਰਿਆਂ ਦੀ ਉਹਨਾਂ ਦੀ ਚਰਨ ਧੂੜ ਜੇਕਰ ਮਿਲ ਜਾਵੇ। ਨਾਨਕ ਕੀ ਅਰਦਾਸ, ਮਹਾਰਾਜ ਇਹ ਮੇਰੀ ਆਪ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਇਸ ਲਈ ਸਹੀ ਵਿਸਰਾਮ ਕਹੋ ਤੇ ਲਾਉਣਾ। ਧੂੜ ਤਿਨਾ ਕੀ ਜੇ ਮਿਲੈ ਜੀ ਕਹੋ, ਕਹੋ ਜੀ ਦੇ ਨਾਲ ਸੰਬੰਧ ਰੱਖ ਰਿਹਾ ਹੈ, ਜੀ ਕਹੋ ਜੀਵ ਨੂੰ। ਸੋ ਇਸ ਪ੍ਰਕਾਰ ਕਹੋ ਤੇ ਸ਼ੁੱਧ ਵਿਸ਼ਰਾਮ ਹੈ, ਇਹ ਸਦਾ ਲਈ ਚੇਤੇ ਰੱਖਣਾ ਜੀ।
ਧੂੜ ਤਿਨਾ ਕੀ ਜੇ ਮਿਲੈ ਜੀ ਕਹ, ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਣ ਕੰਤੈ ਭਾਵੈ, ਆਪੇ ਹੀ ਰਾਵੇ। ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਇ ਕਰੇ, ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ। ਸਹੁ
ਬਹੁਤ ਸਪਸ਼ਟ ਤਰੀਕੇ ਨਾਲ ਵਿਸ਼ਰਾਮ ਭਾਈ ਸਾਹਿਬ ਜੀ ਨੇ ਲਗਾਇਆ ਹੈ। ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ ਇਹ। ਐ ਜੀਵ ਇਸਤਰੀ, ਤੇਰੇ ਆਪਣੇ ਹਿਰਦੇ ਘਰ ਵਿੱਚ ਉਹ ਹਰੀ ਪਰਮਾਤਮਾ ਪਤੀ ਬੈਠਾ ਹੋਇਆ ਹੈ, ਉਸ ਦੇ ਮਿਲਾਪ ਦਾ ਆਨੰਦ ਤੂੰ ਕਿਉਂ ਨਹੀਂ ਮਾਣਦੀ? ਕਾਹਦਾ ਮਾਣ ਹੰਕਾਰ ਕਰਦੀ ਐ ਆਪਣੇ ਜੀਵਨ ਅੰਦਰ? ਅਸੀਂ ਸਿੱਧਾ ਹੀ ਪੜ੍ਹ ਜਾਂਦੇ ਹਾਂ ਕਿ ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ ਇਹ, ਇਉਂ ਨਹੀਂ, ਹਰ ਤੇ ਵਿਸਰਾਮ ਲੱਗੇਗਾ। ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ ਇਹ।
ਇਆਨੜੀਏ ਮਾਨੜਾ ਕਾਇ ਕਰੇ, ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ। ਸਹੁ ਨੇੜੈ ਧਨ ਕਮਲੀਏ, ਬਾਹਰ ਕਿਆ ਢੂੜੇ। ਸਹੁ ਨੇੜੈ ਧਨ ਕਮਲੀਏ, ਬਾਹਰ ਕਿਆ ਢੂੜੇ। ਭੈ ਕੀਆ ਦੇਹ ਸਲਾਈਆ ਨੈਣੀ, ਭਾਵ ਕਾ ਕਰ ਸੀਗਾਰੋ। ਤਾ ਸੁਹਾਗਣ ਜਾਣੀਐ ਲਾਗੀ, ਜਾ ਸਹੁ ਧਰੇ ਪਿਆਰੋ। ਇਆਣੀ ਬਾਲੀ ਕਿਆ ਕਰੇ, ਜਾ ਧਨ ਕੰਤ ਨਾ ਭਾਵੈ। ਕਰਨ ਪਲਾਹ ਕਰੇ ਬਹੁ ਤੇਰੇ, ਸਾ ਧਨ ਮਹਿਲ ਨਾ ਪਾਵੈ। ਵਿਣ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹਿ ਸਮਾਣੀ। ਇਨੀ ਬਾਤੀ ਸਹੁ ਪਾਈਐ ਨਾਹੀ, ਭਈ ਕਾਮਣ ਇਆਣੀ। ਜਾਇ ਪੁੱਛੋ ਸੁਹਾਗਣੀ ਵਾਹੈ, ਕਿਨੀ ਬਾਤੀ ਸਹੁ ਪਾਈਐ। ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਣੀ ਚਿਤ ਲਾਈਐ। ਸਹੁ ਕਹੈ ਸੋ ਕੀਜੈ, ਤਨ ਮਨੋ ਦੀਜੈ, ਐਸਾ ਪਰਮਲ ਲਾਈਐ। ਏਵ ਕਹੈ ਸੁਹਾਗਣੀ ਭੈਣੇ, ਇਨੀ ਬਾਤੀ ਸਹੁ ਪਾਈਐ। ਆਪ ਗਵਾਈਐ ਤਾ ਸਹੁ ਪਾਈਐ, ਔਰ ਕੈਸੀ ਚਤੁਰਾਈ। ਸਹੁ ਨਦਰ ਕਰ ਦੇਖੈ ਸੋ ਦਿਨ ਲੇਖੈ, ਕਾਮਣ ਨਉ ਨਿਧ ਪਾਈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਾ ਭਰਾਈ, ਨਾਨਕ ਸਾ ਸਭ ਰਾਈ।
ਸਭ ਰਾਈ। ਹਾਂਜੀ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਭ ਰਾਈ। ਸਭ ਰਾਈ ਸੰਬੰਧਕ, ਸਭ ਰਾਈ ਸੰਬੰਧਕ ਪਾਠ ਕਰਨਾ, ਵੱਖਰਾ ਵੱਖਰਾ, ਬਹੁਤਾ ਜ਼ਿਆਦਾ ਨਖੇੜ ਕੇ ਵੀ ਨਹੀਂ ਤੇ ਹੋਰ ਕਿਸੇ ਤਰੀਕੇ ਨਾਲ ਵੀ ਨਹੀਂ। ਸਭ ਰਾਈ।
ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਭ ਰਾਈ। ਐਸੇ ਰੰਗ ਰਾਤੀ ਸਹਿਜ ਕੀ ਮਾਤੀ, ਐਸਾ ਰੰਗ ਰਾਤੀ, ਐਸਾ ਰੰਗ ਰਾਤੀ ਸਹਿਜ ਕੀ ਮਾਤੀ।
ਐਸਾ
ਅਹਨਿਸ ਭਾਏ ਸਮਾਣੀ, ਸੁੰਦਰ ਸਾਇ ਸਰੂਪ ਵਿਚੱਖਣ, ਕਹੀਐ ਸਾ ਸਿਆਣੀ। ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲਹੁ ਧਾਇਆ।
ਜੋਰੀ ਮੰਗੈ ਦਾਨ ਵੇ ਲਾਲੋ।
ਪਾਪ ਕੀ ਜੰਝ, ਜਿਹੜਾ ਜੰਝ ਲਫ਼ਜ਼ ਹੈ ਨਾ, ਇਹ ਸਾਡਾ ਪੰਜਾਬੀ ਭਾਸ਼ਾ ਦਾ ਸ਼ੁੱਧ ਲਫ਼ਜ਼ ਹੈ। ਇਹਦੇ ਤੋਂ ਹੀ ਵਿਗੜ ਕੇ ਜੰਨ ਬਣ ਗਿਆ ਤੇ ਇਹਦੇ ਤੋਂ ਵਿਗੜ ਕੇ ਜੰਜ ਬਣ ਗਿਆ, ਕਿਉਂਕਿ ਜਿਨ੍ਹਾਂ ਨੂੰ ਨੰਨ੍ਹਾ ਬੋਲਣ ਵਿੱਚ ਕੁਝ ਮੁਸ਼ਕਲ ਆਈ, ਉਹਨਾਂ ਨੇ ਜਾਂ ਜੱਜਾ ਬੋਲ ਲਿਆ ਤੇ ਜਾਂ ਨੰਨਾ ਬੋਲ ਲਿਆ। ਜੰਝ ਲਫ਼ਜ਼ ਜਿਹੜਾ ਹੈ, ਇਹ ਆਪਣੀ ਭਾਸ਼ਾ ਦਾ ਸ਼ੁੱਧ ਲਫ਼ਜ਼ ਹੈ ਪੰਜਾਬੀ ਦਾ। ਸੋ ਇੱਥੇ ਵੀ ਆਪਾਂ ਨੰਨ੍ਹਾ ਜੋ ਸਤਿਗੁਰਾਂ ਨੇ ਲਿਖਿਆ ਇਹੀ ਬੋਲਣਾ ਹੈ। ਪਾਪ ਕੀ ਜੰਝ ਲੈ ਕਾਬਲ ਹੁਤਾਇਆ।
ਪਾਪ ਕੀ ਜੰਝ ਲੈ ਕਾਬਲ ਹੁ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੁਇ ਛਾਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾਜੀਆ ਬਾਹਮਣਾ ਕੀ ਗੱਲ ਥੱਕੀ, ਅਗਦ ਪੜੈ ਸੈਤਾਨ ਵੇ ਲਾਲੋ। ਮੁਸਲਮਾਨੀਆਂ ਪੜਹਿ ਕਤੇਬਾ, ਕਸ਼ਟ ਮਹਿ ਕਰਹਿ ਖੁਦਾਇ ਵੇ ਲਾਲੋ। ਜਾਤ ਸਨਾਤੀ ਹੋਰ ਹਿਦਵਾਣੀਆਂ, ਏਹ ਭੀ ਲੇਖੈ ਲਾਇ ਵੇ ਲਾਲੋ। ਖੂਲ ਖੂਨ ਕੇ ਸੋਹਿਲੇ ਗਾਵੀਐ ਨਾਨਕ, ਖੂਨ ਕੇ ਸੋਹਿਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵਖ ਇਕੇਲਾ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇ ਗੋ ਮਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਆਵਣ ਅਠੱਤਰੈ ਜਾਨ ਸਤਾਨਵੈ, ਹੋਰ ਭੀ ਉਠਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ।
ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੋਲਾ। ਕਰੇਗ, ਇਹ ਪਾਠ ਇਉਂ ਕਰਨਾ ਹੈ, ਕਰੇਗੋ। ਫਿਰ ਇਸ ਤੋਂ ਅੱਗੇ ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ। ਹਿੰਦੁਸਤਾਨ, ਦੱਦੇ ਦਾ ਹੋੜਾ ਨਹੀਂ ਬਣਨਾ ਚਾਹੀਦਾ, ਔਂਕੜ ਲੱਗਾ ਹੈ, ਔਂਕੜ ਹੀ ਬੋਲਣੀ ਹੈ। ਦੋ ਵਾਰ ਇਹ ਨਾਮ ਸਤਿਗੁਰਾਂ ਨੇ ਇਸ ਦੇਸ਼ ਦਾ ਗੁਰਬਾਣੀ ਵਿੱਚ ਉਚਾਰਨ ਕੀਤਾ ਹੈ। ਪਹਿਲਾਂ ਵੀ ਆਪ ਜੀ ਨੇ ਆਸਾ ਰਾਗ ਵਿੱਚ ਸਰਵਣ ਕੀਤਾ ਸੀ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ। ਉੱਥੇ ਟਿੱਪੀ ਲੱਗੀ ਹੋਈ ਹੈ, ਇੱਥੇ ਟਿੱਪੀ ਨਹੀਂ, ਹਿੰਦੁਸਤਾਨ ਸਮਾਲਸੀ ਬੋਲਾ। ਇਉਂ ਆਪ ਜੀ ਨੇ ਇਹ ਯਾਦ ਰੱਖਣਾ ਜੀ। ਹਾਂਜੀ।
ਤਿਲੰਗ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜੋ ਇਹ ਸ਼ਬਦ ਆਪਾਂ ਸਾਧ ਸੰਗਤ ਜੀ ਸਰਵਣ ਕੀਤਾ ਹੈ, ਜਿਵੇਂ ਆਸਾ ਰਾਗ ਦੇ ਸ਼ਬਦ ਪੜ੍ਹੇ ਸਨ, ਸੁਣੇ ਸਨ, ਦਰਸ਼ਨ ਕੀਤੇ ਸਨ, ਤੇ ਉਦੋਂ ਵਿਚਾਰ ਵੀ ਆਪਾਂ ਰਲ ਮਿਲ ਕੀਤੀ ਸੀ ਕਿ ਬਾਬਰ ਦੇ ਹਮਲੇ ਨੂੰ ਤੱਕ ਕੇ ਸਤਿਗੁਰੂ ਮਹਾਰਾਜ ਨੇ ਉਹ ਸਾਰੇ ਸ਼ਬਦ ਉਚਾਰਨ ਕੀਤੇ ਸੀ। ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਔਰ ਕਹਾਂ ਸੋ ਖੇਲ ਤਬੇਲਾ ਘੋੜੇ ਕਹਾਂ ਭੇਰੀ ਸਹਿਨਾਈ। ਇਹ ਸ਼ਬਦ ਆਸਾ ਰਾਗ ਦੇ ਮਹਾਰਾਜ ਨੇ ਉਥੇ ਉਚਾਰੇ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਇਹ ਲੋਕਾਂ ਨੂੰ ਧੀਰਜ ਦੇਣ ਹਿੱਤ ਮਹਾਰਾਜ ਨੇ ਉਚਾਰਨ ਕੀਤਾ ਸੀ। ਇਹ ਜਿਹੜਾ ਸ਼ਬਦ ਹੈ ਇਹ ਹਮਲੇ ਤੋਂ ਪਹਿਲਾਂ ਉਚਾਰਨ ਕੀਤਾ, ਆਉਣ ਵਾਲੇ ਸਮੇਂ ਦੇ ਹਾਲਾਤ ਦੱਸਦਿਆਂ ਹੋਇਆਂ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੂਸਰੀ ਵਾਰ ਏਮਨਾਬਾਦ ਪਹੁੰਚੇ ਸਨ, ਭਾਈ ਮਰਦਾਨਾ ਜੀ ਵੀ ਨਾਲ ਔਰ ਹੋਰ ਵੀ ਕੋਈ ਸਾਧੂ ਸੰਤ ਨਾਲ ਸਨ, ਜਿਨ੍ਹਾਂ ਨੂੰ ਗੋਬਿੰਦ ਲੋਕ ਕਹਿੰਦੇ ਸੀ, ਉਹ ਸਤਿਗੁਰੂ ਮਹਾਰਾਜ ਦੇ ਨਾਲ ਸਨ। ਔਰ ਏਮਨਾਬਾਦ ਦੇ ਬਾਹਰ-ਬਾਹਰ ਜਾ ਕੇ ਸਤਿਗੁਰੂ ਜੀ ਨੇ ਡੇਰਾ ਲਗਾਇਆ। ਸਾਰੇ ਗੋਬਿੰਦ ਲੋਕ ਜਿਹੜੇ ਸੰਤ ਮਹਾਤਮਾ ਸਨ, ਭੁੱਖ ਮਹਿਸੂਸ ਹੋਈ। ਸਤਿਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਤੇ ਇੱਕ ਦੋ ਸਾਧੂਆਂ ਨੂੰ ਨਾਲ ਭੇਜ ਦਿੱਤਾ ਕਿ ਜਾਓ ਨਗਰ ਦੇ ਵਿੱਚੋਂ ਕੁਝ ਖਾਣ ਵਾਸਤੇ ਲੈ ਆਓ, ਇਹਨਾਂ ਮਹਾਂਪੁਰਖਾਂ ਨੂੰ ਵੀ ਕੁਝ ਛਕਾ ਦਿੱਤਾ ਜਾਵੇ। ਰੰਗ ਤਮਾਸ਼ੇ ਹੋ ਰਹੇ ਸਨ, ਵਿਆਹ ਸ਼ਾਦੀਆਂ ਹੋ ਰਹੀਆਂ ਸਨ। ਅਮੀਰ ਸ਼ਹਿਰ ਸੀ ਇਹ ਏਮਨਾਬਾਦ, ਬੜੇ ਬੜੇ ਮਾਨੀ ਪਠਾਣ ਇੱਥੇ ਰਹਿੰਦੇ ਸਨ। ਭਾਵੇਂ ਬਹੁਤ ਜ਼ਿਆਦਾ ਅਟੁੱਟ ਭੰਡਾਰੇ ਉਹਨਾਂ ਦੇ ਪਏ ਵਰਤਦੇ ਸਨ, ਪਰ ਸਾਧੂ ਸੰਤਾਂ ਦਾ ਆਦਰ ਕਿਸੇ ਨੇ ਵੀ ਨਾ ਕੀਤਾ, ਕਿਸੇ ਨੇ ਵੀ ਭੋਜਨ ਛਕਣ ਵਾਸਤੇ ਨਹੀਂ ਦਿੱਤਾ। ਇਥੋਂ ਤੱਕ ਕਿ ਧੱਕੇ ਵੀ ਮਾਰੇ। ਭਾਈ ਮਰਦਾਨਾ ਜੀ ਦੇ ਧੱਕਾ ਵੱਜ ਕੇ ਡਿੱਗਣ ਨਾਲ ਸੱਟ ਵੀ ਲੱਗੀ ਸੀ। ਸੋ ਇਹਨਾਂ ਦੀ ਇਹ ਕਰਤੂਤ ਵੇਖ ਕੇ, ਉਹਨਾਂ ਦੇ ਕੁਕਰਮ ਵੇਖ ਕੇ ਸਤਿਗੁਰੂ ਮਹਾਰਾਜ ਨੇ ਸਹਿਜ ਸੁਭਾਈ ਬਚਨ ਕੀਤਾ ਸੀ, ਇਹ ਜਿਹੜੇ ਐਨੇ ਹੰਕਾਰੀ ਹੋਏ ਹੋਏ ਨੇ, ਧਨ ਔਰ ਜੋਬਨ ਦੇ ਹੰਕਾਰ ਵਿੱਚ ਮਸਤ ਹੋਏ ਹੋਏ ਨੇ, ਪ੍ਰਮਾਤਮਾ ਨੂੰ ਭੁੱਲ ਚੁੱਕੇ, ਪ੍ਰਮਾਤਮਾ ਦੇ ਪਿਆਰਿਆਂ ਦਾ ਸਤਿਕਾਰ ਕਰਨਾ ਨਹੀਂ ਜਾਣਦੇ, ਇਹਨਾਂ ਨੂੰ ਸਜ਼ਾ ਦੇਣ ਵਾਲਾ ਵੀ ਉਸ ਪਰਮਾਤਮਾ ਦਾ ਪ੍ਰੇਰਿਆ ਹੋਇਆ ਚੜ੍ਹ ਕੇ ਆ ਰਿਹਾ ਹੈ। ਭਾਈ ਲਾਲੋ ਜੀ ਨੂੰ ਸਤਿਗੁਰੂ ਮਹਾਰਾਜ ਜੀ ਨੇ ਆਪਣਾ ਪਿਆਰਾ ਜਾਣ ਕੇ ਨਗਰ ਤੋਂ ਬਾਹਰ-ਬਾਹਰ ਬੁਲਾ ਲਿਆ ਸੀ। ਇਸੇ ਤਰ੍ਹਾਂ ਇੱਕ ਹੋਰ ਪ੍ਰੇਮੀ ਸੀ, ਉਸ ਨੂੰ ਵੀ ਬਾਹਰ ਸੱਦ ਲਿਆ ਸੀ। ਮਹਾਰਾਜ ਨੇ ਫਿਰ ਇਹ ਆਉਣ ਵਾਲੇ ਹਾਲਾਤ ਦੱਸੇ ਸਨ ਕਿ ਇਉਂ ਉਹ ਬਾਬਰ ਚਵਗੱਤਾ ਜੋ ਹੈ ਚੜ੍ਹ ਕੇ ਆ ਰਿਹਾ ਹੈ। ਪਾਪ ਕੀ ਜੰਝ ਲੈ ਕਾਬਲ ਹੁਤਾਇਆ। ਪਾਪ ਕੀ ਜੰਝ ਤਾਂ ਕਹੀ ਕਿਉਂਕਿ ਉਹਨਾਂ ਨੇ ਦੋਸ਼ੀ ਬੇਦੋਸ਼ਾ ਕੋਈ ਨਹੀਂ ਤੱਕਿਆ। ਜਿਹਦੇ ਕੋਲੇ ਧਨ ਦੌਲਤ ਹੈ ਜਾਂ ਜਿਨ੍ਹਾਂ ਦੇ ਘਰ ਸੁੰਦਰ ਜੋਬਨ ਹੈ, ਉਥੇ ਉਹਨਾਂ ਨੇ ਕਤਲੋ ਗਾਰਤ ਕੀਤੀ, ਲੁੱਟ ਖੋਹ ਕੀਤੀ, ਕਈਆਂ ਨੂੰ ਤੇਗ ਦੀ ਧਾਰ ਲੰਘਾ ਦਿੱਤਾ। ਇਸ ਕਰਕੇ ਉਹ ਸਾਰੇ ਉਹਨਾਂ ਦੀ ਫੌਜ ਨੂੰ ਪਾਪ ਕੀ ਜੰਝ ਸਤਿਗੁਰਾਂ ਨੇ ਕਿਹਾ। ਸੋ ਇਹ ਆਉਣ ਵਾਲੇ ਸਮੇਂ ਬਾਰੇ ਮਹਾਰਾਜ ਨੇ ਬਚਨ ਕੀਤੇ ਸਨ।
ਆਮਨ ਅਠੱਤਰ ਜਾਨ ਸਤਾਨਵੇਂ, ਹੋਰ ਵੀ ਉੱਠਸੀ ਮਰਦ ਕਾ ਚੇਲਾ। ਆ ਰਹੇ ਨੇ ਪੰਦਰਾਂ ਸੌ ਅਠੱਤਰ ਬਿਕਰਮੀ ਵਿੱਚ, ਜਾਣਗੇ ਭਾਵ ਰਾਜ ਖਤਮ ਹੋਵੇਗਾ ਸਤਾਰਾਂ ਸੌ ਸਤਾਨਵੇਂ ਬਿਕਰਮੀ ਦੇ ਵਿੱਚ। ਤੇ ਮਰਦ ਕਾ ਚੇਲਾ ਜਿਹੜਾ ਗੁਰੂ ਕਾ ਖਾਲਸਾ ਹੈ, ਇਹ ਆਉਣ ਵਾਲੇ ਸਮੇਂ ਵਿੱਚ ਫਿਰ ਪੰਜਾਬ ਦਾ ਰਾਜ ਭਾਗ ਕਾਇਮ ਕਰੇਗਾ। ਇਹ ਮਹਾਰਾਜ ਜੀ ਨੇ ਭਵਿੱਖਤ ਬਚਨ ਸਾਰੇ ਇਸ ਸ਼ਬਦ ਅੰਦਰ ਕਹੇ, ਆਪ ਜੀ ਨੇ ਸਰਵਣ ਕੀਤੇ ਹਨ। ਹਾਂਜੀ।
ਤਿਲੰਗ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਆਏ ਹੁਕਮ ਖਸਮਾਹ, ਹੁਕਮ ਸਭ ਵਰਤਨੀ। ਸੱਚ ਸਾਹਿਬ ਸਾਚਾ ਖੇਲ, ਸਭ ਹਰ ਧਨੀ। ਸਾਲਾਹਿਓ ਸੱਚ ਸਭ ਊਪਰ ਹਰ ਧਨੀ। ਸਾਲਾਹਿਓ ਸੱਚ ਸਭ ਊਪਰ ਹਰ ਧਨੀ। ਜਿਸ ਨਾਹੀ ਕੋਇ ਸਰੀਕ, ਕਿਸ ਲੇਖੈ ਹਉ ਗਨੀ। ਰਹਾਉ। ਪੌਣ ਪਾਣੀ ਧਰਤੀ ਆਕਾਸ, ਘਰ ਮੰਦਰ ਹਰ ਬਨੀ। ਵਿੱਚ ਵਰਤੈ ਨਾਨਕ ਆਪ, ਝੂਠ ਕਹੋ ਕਿਆ ਗਨੀ। ਤਿਲੰਗ ਮਹੱਲਾ ਚੌਥਾ। ਨਿਤ ਨਿਹਫਲ ਕਰਮ ਕਮਾਇ, ਬਫਾਵੈ ਦੁਰਮਤੀਆ। ਜਬ ਆਣੈ ਵਲ ਵੰਚ ਕਰ ਝੂਠ, ਤਬ ਜਾਣੈ ਜਗ ਜਿਤੀਆ। ਐਸਾ ਬਾਜੀ ਸੈ ਸਾਰ, ਨਾ ਚੇਤੈ ਹਰ ਨਾਮਾ। ਖਿਨ ਮਹਿ ਬਿਨਸੈ ਸਭ ਝੂਠ, ਮੇਰੇ ਮਨ ਧਿਆਇ ਰਾਮਾ। ਰਹਾਉ। ਸਾ ਵੇਲਾ ਚਿਤ ਨ ਆਵੈ, ਜਿਤ ਆਏ ਕੰਟਕ ਕਾਲ ਗ੍ਰਸੈ। ਤਿਸ ਨਾਨਕ ਲਏ ਛਡਾਇ, ਜਿਸ ਕਿਰਪਾ ਕਰ ਹਿਰਦੈ ਵਸੈ। ਤਿਲੰਗ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਖਾਕ ਨੂਰ ਕਰਦੰ ਆਲਮ ਦੁਨੀਆਇ।
ਇਹ ਸ਼ਬਦ ਵੀ ਮਹਾਰਾਜ ਜੀ ਨੇ ਜ਼ਿਆਦਾਤਰ ਫਾਰਸੀ ਪਦਾਂ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਹੈ, ਫਾਰਸੀ ਦੇ ਪਦ ਵਰਤੇ ਹਨ। ਕਹਿੰਦੇ ਹਨ ਕਿ ਕਾਬਲ ਦੀ ਸੰਗਤ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੇਵਾ ਵਾਸਤੇ ਬਹੁਤ ਸੁੰਦਰ ਤੋਹਫੇ ਲੈ ਕੇ ਗੁਰੂ ਸਾਹਿਬ ਵਾਸਤੇ ਆ ਰਹੀ ਸੀ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਸਮੇਂ।
ਦਰਿਆ ਜੇਹਲਮ ਦੇ ਉੱਤੇ ਕਹਿੰਦੇ ਇੱਕ ਅਸਲਮ ਖਾਨ ਨਾਮ ਦਾ, ਆਲਮ ਖਾਨ ਨਾਮ ਦਾ ਕੋਈ ਐਸਾ ਕਰਿੰਦਾ ਸੀ। ਉਸ ਨੇ ਸੰਗਤ ਨੂੰ ਰੋਕ ਲਿਆ ਕਿ ਤੁਸੀਂ ਮੈਨੂੰ ਕੋਈ ਟੈਕਸ ਦੇ ਵਿੱਚ ਰਿਸ਼ਵਤ ਦੇ ਕੇ ਜਾਓ। ਗੁਰੂ ਕੇ ਸਿੱਖਾਂ ਨੇ ਕਿਹਾ ਵੀ ਗੁਰੂ ਕੇ ਸਿੱਖ ਨਾ ਰਿਸ਼ਵਤ ਲੈਂਦੇ ਹਨ ਨਾ ਦਿੰਦੇ ਹਨ। ਤੋ ਉਹਨੇ ਸੰਗਤ ਨੂੰ ਰੋਕ ਛੱਡਿਆ। ਸੰਗਤ ਦਰਿਆ ਦੇ ਕੰਢੇ ਤੇ ਹੀ ਆਸਣ ਲਾ ਕੇ ਸੌਂ ਗਈ। ਰਾਤ ਨੂੰ ਆਲਮ ਖਾਨ ਸੁੱਤੇ ਹੋਏ ਨੂੰ ਕੋਈ ਐਸਾ ਡਰਾਉਣਾ ਸੁਪਨਾ ਆਇਆ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭੈ ਦੇ ਕੇ ਉਸ ਨੂੰ ਸਮਝਾਇਆ ਵੀ ਤੂੰ ਗੁਰੂ ਕੀ ਸੰਗਤ ਨਾਲ ਧੱਕਾ ਕਰ ਰਿਹਾ ਹੈ, ਇਹ ਪਾਪ ਹੈ। ਸਵੇਰੇ ਉੱਠ ਕੇ ਆਲਮ ਖਾਨ ਸੰਗਤ ਦੇ ਪੈਰੀਂ ਪੈ ਗਿਆ। ਸੰਗਤ ਨੂੰ ਪਾਰ ਲੰਘਾ ਕੇ ਕਹਿਣ ਲੱਗਾ, ਮੈਨੂੰ ਵੀ ਆਪਣੇ ਗੁਰੂ ਕੋਲ ਲੈ ਚੱਲੋ। ਸੋ ਆਲਮ ਖਾਨ ਸੰਗਤ ਦੇ ਨਾਲ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ ਤੇ ਮਹਾਰਾਜ ਪੰਜਵੇਂ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਐਸੀ ਕੋਈ ਬਾਣੀ ਉਚਾਰਨ ਕਰੋ ਜਿਹੜੀ ਮੇਰੀ ਬੋਲੀ ਵਿੱਚ ਹੋਵੇ ਔਰ ਮੈਨੂੰ ਸਮਝ ਆਵੇ। ਤਾਂ ਪੰਜਵੇਂ ਪਾਤਸ਼ਾਹ ਉਸ ਮੁਸਲਮਾਨ ਆਲਮ ਖਾਂ ਪ੍ਰਥਾਏ ਇਹ ਸ਼ਬਦ ਉਚਾਰਨ ਕਰਕੇ ਉਸ ਨੂੰ ਉਪਦੇਸ਼ ਦਿੱਤਾ ਹੈ। ਵੈਰਾਗ ਦੱਸਿਆ ਵੀ ਕੋਈ ਵੀ ਚੀਜ਼ ਦੁਨੀਆ 'ਚ ਰਹਿਣੀ ਕੋਈ ਨਹੀਂ, ਸਾਰੀ ਖਾਕ ਤੋਂ ਪੈਦਾ ਹੋ ਕੇ ਸਾਰੇ ਖਾਕ ਵਿੱਚ ਹੀ ਰਲ ਜਾਂਦੇ ਹਨ। ਸੋ ਇਹ ਵੈਰਾਗਮਈ ਸ਼ਬਦ ਪੰਜਵੇਂ ਪਾਤਸ਼ਾਹ ਜੀ ਆਲਮ ਖਾਨ ਮੁਸਲਮਾਨ ਅਫਸਰ ਪ੍ਰਤੀ ਉਚਾਰਨ ਕਰ ਰਹੇ ਹਨ। ਹਾਂਜੀ।